ਜੀ, ਮੈਂ ਆਪਣੇ ਫੋਨ ਦੇ ਵਿੱਚ ਸਕਰੀਨ ਤੇ ਆਈ ਪਾਉਂਦਾ ਤਾਂ ਇੰਸਟਾਗ੍ਰਾਮ ਖੁੱਲ੍ਹ ਜਾਂਦਾ, W ਪਾਉਂਦਾ ਤਾਂ WhatsApp ਖੁੱਲ੍ਹ ਜਾਂਦਾ, ਜੇ Y ਪਾਉਂਦਾ ਤਾਂ YouTube ਖੁੱਲ੍ਹ ਜਾਂਦੀ। ਤਾਂ ਇਹ ਵਾਲਾ ਕਮਾਲ ਤੁਸੀਂ ਵੀ ਆਪਣੇ ਫੋਨ ਦੇ ਵਿੱਚ ਕਰ ਸਕਦੇ ਆ। ਉਹ ਕਿੱਦਾਂ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਪਲੇ ਸਟੋਰ ਦੇ ਵਿੱਚ ਜਾਣਾ ਹੈ। ਉੱਥੋਂ ਤੁਸੀਂ ਇੱਕ ਐਪ ਭਰਨੀ ਹੈ ਜੈਸਟਰ ਨਾਮ ਦੀ। ਮਤਲਬ ਬਿਲਕੁਲ ਸੇਫ ਹੈ, ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਕੋਈ ਥਰਡ ਪਾਰਟੀ ਐਪ ਨਹੀਂ ਹੈਗੀ, ਸਿਰਫ ਪਲੇ ਸਟੋਰ 'ਤੇ। ਤੁਹਾਨੂੰ ਪਤਾ ਪਲੇ ਸਟੋਰ 'ਤੇ ਸਾਰੀਆਂ ਮਤਲਬ ਵਧੀਆ ਐਪਾਂ ਹੁੰਦੀਆਂ। ਭਰਨ ਤੋਂ ਬਾਅਦ ਕੀ ਕਰਨਾ ਹੈ, ਇੱਥੋਂ ਆਪਾਂ ਓਪਨ ਕਰਨਾ ਇਹਨੂੰ। ਓਪਨ ਕਰਨ ਤੋਂ ਬਾਅਦ ਜਦੋਂ ਆਹ ਵਾਲੇ ਇੱਥੇ ਆ ਜਾਣਾ, ਤੁਸੀਂ ਕਰਨਾ ਪਹਿਲੇ ਇਹਨੂੰ ਪਰਮਿਸ਼ਨ ਦੇਣੀ, ਇਹਨੂੰ ਔਨ ਕਰਨਾ। ਔਨ ਕਰਨ ਤੋਂ ਤੁਸੀਂ ਯੈਸ 'ਤੇ ਆਉਣਾ, ਇਹਨੂੰ ਵੀ ਇੱਥੋਂ ਅਲਾਓ ਕਰ ਦੇਣਾ। ਕਰਨ ਤੋਂ ਬਾਅਦ ਕੀ ਕਰਨਾ, ਤੁਸੀਂ ਬੈਕ ਜਾਣਾ। ਬੈਕ ਜਾਣ ਤੋਂ ਬਾਅਦ 2 ਨੰਬਰ ਵਾਲੀ ਇਹਨੂੰ ਪਰਮਿਸ਼ਨ ਆਪਾਂ ਦੇ ਦੇਣੀ, ਇੱਥੇ ਅਲਾਓ ਕਰ ਦੇਣਾ। ਥੱਲੇ ਤੁਸੀਂ 3 ਨੰਬਰ ਵਾਲੀ ਇਹਨੂੰ ਵੀ ਆਪਾਂ ਪਰਮਿਸ਼ਨ ਦੇ ਦੇਣੀ ਆ। ਤਿੰਨਾਂ ਨੂੰ ਪਰਮਿਸ਼ਨਾਂ ਦੇਣ ਤੋਂ ਬਾਅਦ ਤੁਸੀਂ ਦੇਖ ਸਕਦੇ ਥੱਲੇ ਲਿਖਿਆ ਗੈਟ ਸਟਾਰਟਡ, ਇਹ 'ਤੇ ਆਪਾਂ ਕਲਿੱਕ ਕਰਨਾ। ਇਹ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖਿਓ, ਮਤਲਬ ਤੁਹਾਡੀ ਸਕਰੀਨ 'ਤੇ ਆ ਬਿੰਦੂ ਜਿਹਾ ਆ ਜਾਣਾ ਇੱਦਾਂ, ਹੈ ਨਾ। ਇਹਨੂੰ ਕਿਤੇ ਵੀ ਤੁਸੀਂ ਸੈੱਟ ਕਰਕੇ ਰੱਖ ਸਕਦੇ ਹੋ। ਇਸ ਤੋਂ ਬਾਅਦ ਕੀ ਕਰਨਾ, ਇੱਥੇ ਬਿੰਦੂ 'ਤੇ ਆਪਾਂ ਇੱਕ ਵਾਰੀ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਧਿਆਨ ਨਾਲ ਦੇਖਿਓ, ਆ ਥੱਲੇ ਤਿੰਨ ਲਾਈਨਾਂ ਬਣੀਆਂ ਆ ਜਾਣੀਆਂ। ਜਦੋਂ ਤੁਸੀਂ ਬਿੰਦੂ 'ਤੇ ਕਲਿੱਕ ਕਰਨਾ, ਥੱਲੇ ਇੱਥੇ ਤਿੰਨ ਲਾਈਨਾਂ ਆ ਜਾਣੀਆਂ, ਜਿੱਥੇ ਮੇਰੀ ਉਂਗਲੀ ਹੈ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਪਲੱਸ ਦਾ ਨਿਸ਼ਾਨ ਆ ਗਿਆ ਥੱਲੇ, ਹੈ ਨਾ। ਇੱਥੇ ਆਪਾਂ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰਨਾ। ਹੁਣ ਮੰਨ ਲਓ ਵੀ ਮੈਂ WhatsApp 'ਤੇ ਕਰਕੇ ਇੱਥੇ ਤੁਸੀਂ ਜਿਹੜੀ ਵੀ ਐਪ ਦਾ ਕਰਨਾ ਚਾਹੁੰਦੇ ਉਹ ਚੀਜ਼ ਕਰਨੀ। ਇੱਥੇ ਤੁਸੀਂ ਹੁਣ ਉਹ ਸਾਈਨ ਕਰਨਾ ਵੀ ਜਿਹੜੀ ਚੀਜ਼ ਤਾਂ ਤੁਸੀਂ ਕਰਨਾ ਚਾਹੁੰਦੇ। ਜਿੱਦਾਂ ਮੰਨ ਲਓ WhatsApp ਖੋਲ੍ਹਣਾ ਤਾਂ W ਪਾ ਦੇਣੀ ਆ, ਜਾਂ Instagram, ਜੋ ਵੀ ਤੁਸੀਂ ਕਰਨਾ। ਜਿੱਦਾਂ ਹੁਣ ਮੈਂ ਇੱਥੇ WhatsApp ਕਰਦਾ, W ਬਣਾਉਣਾ। W ਬਣਾਉਣ ਤੋਂ ਬਾਅਦ ਕੀ ਕਰਨਾ, ਇੱਥੇ ਬਹੁਤ ਸਾਰੀਆਂ ਆਪਸ਼ਨ ਆ ਜਾਣੀਆਂ, ਐਪ, ਮੇਕ ਏ ਕਾਲ, ਇੱਦਾਂ ਵਗੈਰਾ ਸਾਰਾ ਕੁਛ ਆ ਗਿਆ। ਤੁਸੀਂ ਦੇਖਣਾ ਪਹਿਲੇ ਨੰਬਰ 'ਤੇ ਲਾਂਚ ਐਪ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣਾ WhatsApp ਦੇਖਣਾ ਕਿੱਥੇ, ਆਪਾਂ WhatsApp 'ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਆਪਾਂ WhatsApp ਲਿਖ ਦੇਣਾ ਹੈ। WhatsApp ਕੋਈ ਵੀ ਤੁਸੀਂ ਨਾਮ ਦੇਣਾ ਚਾਹੁੰਦੇ ਦੇ ਸਕਦੇ। WhatsApp ਲਿਖਣ ਤੋਂ ਬਾਅਦ ਇੱਥੇ ਆਪਾਂ ਸੇਵ ਕਰ ਦੇਣਾ। ਸੇਵ ਕਰਨ ਤੋਂ ਬਾਅਦ ਮਾੜੀ ਜਿਹੀ ਐਡ ਆਉਣੀ ਹੈ ਤਾਂ ਉਹ ਤੁਸੀਂ ਲੰਘਾ ਦੇਣੀ ਹੈ। ਲੰਘਾਉਣ ਤੋਂ ਬਾਅਦ ਕੀ ਕਰਨਾ, ਆਪਾਂ ਦੁਬਾਰਾ ਫਿਰ ਇੱਥੇ ਕਲਿੱਕ ਕਰਨਾ। ਫਿਰ ਇੱਥੋਂ ਤਿੰਨ ਲਾਈਨਾਂ ਕਲਿੱਕ, ਹਾਂਜੀ, ਉਹ ਸੈਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਇੱਥੇ ਇੱਕ ਵਾਰੀ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਥੱਲੇ ਤਿੰਨ ਲਾਈਨਾਂ ਬਣੀ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਪਲੱਸ ਵਾਲੇ 'ਤੇ ਜਾਣਾ। ਜਾਣ ਤੋਂ ਬਾਅਦ ਮੰਨ ਲਾ ਹੁਣ YouTube ਪਾਉਣੀ, ਇੱਥੇ ਆਪਾਂ Y ਕਰ ਦੇਣਾ। ਕਰਨ ਤੋਂ ਬਾਅਦ ਇੱਥੇ ਲਾਂਚ ਐਪ, ਲਾਂਚ ਐਪ ਤੋਂ ਬਾਅਦ ਇੱਥੇ YouTube, ਇੱਥੇ ਆਪਾਂ ਲਿਖ ਦੇਣਾ YouTube। ਉਹ ਤੁਹਾਡੀ ਮਰਜ਼ੀ ਹੈ ਲਿਖਣਾ ਜਾਂ ਨਹੀਂ ਲਿਖਣਾ ਨਾ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ। YOU to YouTube, ਇੱਥੇ ਆਪਾਂ ਕਲਿੱਕ ਕਰਨ ਤੇ ਇੱਥੋਂ ਆਪਾਂ ਸੇਵ ਕਰ ਦੇਣਾ। ਇੱਥੋਂ ਐਡ ਆਉਣੀ ਮਾੜੀ ਜਿਹੀ, ਤੁਸੀਂ ਐਡ ਦੇਖਿਓ, ਬੰਦ ਕਰ ਦੇਣੀ ਹੈ, ਬਾਹਲੀ ਨਹੀਂ ਦੇਖਣੀ। ਕਰਨ ਤੋਂ ਬਾਅਦ ਕੀ ਕਰਨਾ ਹੈ, ਹੁਣ ਆਪਾਂ ਸਾਰੀਆਂ ਐਪਾਂ ਜਿੱਦਾਂ ਬੈਕ ਚੱਲ ਜਾਣਾ। ਜਾਣ ਤੋਂ ਬਾਅਦ ਜਿਹੜਾ ਕਾਲਾ ਨਿਸ਼ਾਨ ਆ ਨਾ, ਬਿੰਦੂ ਆਇਆ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਹੁਣ ਜਿੱਦਾਂ WhatsApp ਬਣਾਇਆ ਸੀ ਤਾਂ ਮੈਂ ਖੋਲ੍ਹ ਕੇ ਦਿਖਾਲਦਾ, W ਪਾਉਣੀ ਹੈ, W Y, WhatsApp ਖੁੱਲ੍ਹ ਗਿਆ, ਹੈ ਨਾ। ਫਿਰ ਕਾਲੇ ਬਟਨ 'ਤੇ ਕਲਿੱਕ ਕਰਨਾ, YouTube ਦਾ ਲਾਇਆ ਸੀਗਾ, YouTube ਬਣਾਇਆ, YouTube ਖੁੱਲ੍ਹ ਗਿਆ। ਤੁਸੀਂ ਦੇਖ ਸਕਦੇ ਆ, ਮਤਲਬ ਜੋ ਵੀ ਮਰਜ਼ੀ, ਜਿੰਨੀਆਂ ਮਰਜ਼ੀ ਐਪਾਂ ਵਗੈਰਾ ਜੋ ਮਰਜ਼ੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਆ। ਬੜੀ ਘੈਂਟ ਐਪ ਆ ਇਹ। ਤਾਂ ਬਾਕੀ ਜਿਹਨੂੰ ਜਿਹਨੂੰ ਇਹਦੇ ਬਾਰੇ ਪਤਾ ਸੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹਨੂੰ ਪਹਿਲੀ ਵਾਰੀ ਪਤਾ ਲੱਗਾ ਤਾਂ ਵੀ ਜ਼ਰੂਰ ਦੱਸਿਓ। ਤਾਂ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।